ਆਹ ਸਾਰਾ ਟੱਬਰ ਚੰਗਾ ਹੀ ਬਣਿਆ ਰਹਿੰਦਾ।
ਕੀ ਪਰੇ ਨੂੰ ਮੂੰਹ ਕਰਕੇ ਬੁੜਬੁੜ ਕਰਨ ਡਈ ਆ? ਇੱਧਰ ਮੂੰਹ ਕਰਕੇ ਮੇਰੇ ਨਾਲ ਗੱਲ ਕਰ। ਜੇ ਤੇ ਤੇਰੇ ਕਹਿਣੇ ਤੇ ਨਹੀਂ ਲੱਗਦੇ ਬੱਚੇ, ਤੇ ਫਿਰ ਮੈਨੂੰ ਦੱਸ, ਵੇਖੀਂ ਨੱਚਦੇ ਫਿਰਦੇ ਕਿ ਨਹੀਂ ਅੱਗੇ ਅੱਗੇ ਉਹ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ। ਮੰਮੀ ਨੇ ਪਾਣੀ ਵਾਸਤੇ ਜੋ ਮਨਾ ਕਰਤਾ ਸੀ ਤੁਹਾਨੂੰ।
ਵੀ ਚੱਲ ਅਸੀਂ ਗੱਡੀ ਦੇ ਦਈਏ ਤੇ ਉਹਦੀ ਇੱਜ਼ਤ ਹੋ ਜੇ ਉੱਥੇ, ਹੋਰ ਸਾਨੂੰ ਕੀ ਚਾਹੀਦਾ ਵਾ?
ਗੱਡੀ? ਜੋਬਨ, ਕਿਹਨੂੰ ਦੇਣੀ ਗੱਡੀ?
ਕੌਣ ਆਇਆ ਵਾ ਗੇਟ ਗਾੜੀ? ਬੈਲ ਵੱਜੀ ਓ, ਜਾ ਵੇਖਾਂ।
ਤੁਸੀਂ?
ਹੈਰਾਨ ਕਿਉਂ ਹੋ ਗਈ ਆ? ਪਹਿਲੀ ਵਾਰੀ ਵੇਖਿਆ ਮੈਨੂੰ?
ਹਾਏ, ਕੀ ਕਰਾਂ, ਅੱਜ ਤੇ ਸਿਰ ਹੀ ਪਾਟੀ ਜਾਣ ਡਿਆ ਵਾ। ਜਦੋਂ ਨਿਆਣਿਆਂ ਵੱਲ ਵੇਖਦੀ ਆ ਨਾ, ਮਨ ਨੂੰ ਹੌਲ ਪੈਂਦੇ ਆ। ਕੁੜੀ ਆਂਦੀ ਆ ਵੀ ਮੈਂ ਵੱਧ ਆਂ ਤੇ ਮੁੰਡਾ ਕਹਿੰਦਾ ਮੈਂ ਕੁੜੀ ਤੋਂ ਵੀ ਤਾਂਹ ਵਾਂ। ਮੈਂ ਤੇ ਸੋਚਿਆ ਸੀ ਵਿਆਹੇ ਜਾਣਗੇ ਤੇ ਮੈਂ ਸੌਖੀ ਹੋ ਜਾਊਂਗੀ, ਪਰ ਮੈਨੂੰ ਨਹੀਂ ਪਤਾ ਵਿਆਹ ਕਰਕੇ ਮੈਂ ਅੱਗੇ ਨਾਲੋਂ ਵੀ ਤੰਗ ਹੋ ਜਾਣਾ ਵਾ। ਕੀ ਕਰਾਂ, ਨਾ ਤੇ ਦੁੱਖ ਕਿਸੇ ਨੂੰ ਦੱਸ ਸਕਦੀ ਆ ਵੀ ਨਿਆਣੇ ਇਦਾਂ ਕਰਦੇ ਆ।
ਰਮਨ, ਬੜਾ ਸਿਰ ਸੁੱਟਿਆ ਵਾ, ਕੀ ਗੱਲ ਆ?
ਸਿਰ ਕੀ ਸੁੱਟਣਾ ਵਾ?
ਹਾਂ।
ਟੈਨਸ਼ਨ ਜਿਹੀ ਲੱਗੀ ਆ ਇੱਕ।
ਕਾਹਦੀ?
ਤੁਹਾਡੇ ਨਿਆਣਿਆਂ ਦੀ ਲੱਗੀ ਆ, ਹੋਰ ਕਾਹਦੀ ਲੱਗਣੀ ਆ?
ਕੀ ਕੀਤਾ ਨਿਆਣਿਆਂ ਨੇ?
ਨਿਆਣੇ ਮੇਰੇ ਕਹਿਣੇ ਵਿੱਚ ਹੈ ਨੀ ਗੇ, ਆਪਣੀਆਂ ਮਨਮਰਜ਼ੀਆਂ ਕਰਨ ਡਏ ਆ। ਤੁਸੀਂ ਕੁਝ ਕਹਿਣਾ ਨਹੀਂ ਹੁੰਦਾ, ਸਾਰੀ ਗੱਲ ਮੇਰੇ ਤੇ ਛੱਡੀ ਆ ਵੀ ਜੋ ਕਹਿਣਾ ਤੂੰ ਹੀ ਕਹਿ।
ਨਹੁੰ ਨੂੰ ਦਬਕੇ ਮਾਰਦੀ ਆ ਤੂੰ, ਤੇ ਤੇਰੇ ਕੋਲ ਆਪਣੇ ਨਿਆਣੇ ਨਹੀਂ ਸੈੱਟ ਹੁੰਦੇ ਤੇਰੇ ਕੋਲ?
ਤੇ ਤੁਸੀਂ ਪਿਓ ਜੇ, ਤੁਸੀਂ ਕਿਤੇ ਦਬਕਾ ਮਾਰ ਲਿਆ ਕਰੋ।
ਉਹ ਮੈਂ ਤੇ ਜੋ ਕਹਿੰਦਾ ਉਹ ਕਰਦੇ ਆ।
ਬਹੁਤ ਕਰਦੇ ਆ। ਉਹ ਮੁੰਡਾ ਵਾ ਤੇ ਵਹੁਟੀ ਨੂੰ ਨਾ ਫੋਨ ਕਰਦਾ ਵਾ, ਨਾ ਉਹਦਾ ਫੋਨ ਚੁੱਕਦਾ ਵਾ ਵੀ ਮੈਂ ਡਿਊਟੀ ਤੇ ਆ। ਕਮ ਸੇ ਕਮ ਬੰਦਾ ਆਪਣਾ ਮਤਲਬ ਤੇ ਕੱਢ ਲੇ, ਕਿ ਇਹਨਾਂ ਨੂੰ ਮਤਲਬ ਕੱਢਣਾ ਵੀ ਨਹੀਂ ਆਉਂਦਾ।
ਇੱਕ ਵਾਰੀ ਇਹਨੂੰ ਫੋਨ ਤੇ ਨਾ ਦਬਕਾ ਮਾਰ ਵੀ ਤੂੰ ਫੋਨ ਕਰਨਾ ਕਿ ਨਹੀਂ ਕਰਨਾ। ਵੇਖ ਭਲਾ ਕਰਦਾ ਕਿ ਨਹੀਂ ਕਰਦਾ ਅਗਲੇ ਦਿਨ ਹੀ।
ਮੈਂ ਹੀ ਦਬਕੇ ਮਾਰੀ ਜਾਵਾਂ, ਤੁਸੀਂ ਨਾ ਕੁਝ ਕਿਹੋ।
ਉਹ ਮੈਂ ਜੇ ਨਾ ਕਹਿਣਗੇ ਤੇ ਫਿਰ ਮੈਂ ਕਰੂੰਗਾ ਫਿਰ ਆਪਣੀ ਕਾਰਵਾਈ।
ਜੇ ਕੁੜੀ ਆ, ਉਹ ਆਰਡਰ ਚਲਾਉਂਦੀ ਆ, ਭਾਬੀ ਪਾਣੀ ਲਿਆ ਦੇ। ਜੇ ਰੋਟੀ ਖਾਣ ਬੈਠੀ ਆ ਤੇ ਪਾਣੀ ਦਾ ਗਲਾਸ ਨਹੀਂ ਲੈ ਸਕਦੀ? ਤੇ ਜੇ ਮੈਂ ਮਾੜਾ ਜਿਹਾ ਕਿਹਾ ਵਾ, ਫੇਰ ਆਂਦੀ ਆ, ਮੰਮੀ ਜੇ ਨਹੀਂ ਚੰਗੀ ਲੱਗਦੀ ਤੇ ਮੈਂ ਆਪਣੇ ਨਾ ਸਹੁਰੇ ਚਲ ਜਾਂਦੀ ਆ। ਆਹ ਚੰਗੀਆਂ ਧਮਕੀਆਂ ਵਾ ਮੈਨੂੰ?
ਇਹ ਤੂੰ ਹੀ ਭੂਏ ਚੜਾਇਆ ਵਾ ਉਹਨੂੰ। ਸੰਦੀਪ, ਬਹਿ ਜਾ, ਆਪੇ ਪਾਣੀ ਲਿਆਉਂਦੀ ਆ, ਆਪੇ ਰੋਟੀ ਲਿਆਉਂਦੀ ਆ। ਪਹਿਲਾਂ ਉਹਨੂੰ ਆਦਤ ਪਾਈ ਹੁੰਦੀ ਤੇ ਫੇਰ ਹੀ ਲਿਆਉਂਦੀ ਉਹ।
ਮੇਰੀ ਸੁਣੋ ਗੱਲ, ਜੇ ਚੰਗਾ ਹੋ ਜੇ ਤੇ ਤੁਸੀਂ ਕਹਿਣਾ ਮੈਂ ਕੀਤਾ ਵਾ, ਜੇ ਮਾੜਾ ਹੋ ਜੇ ਤੇ ਕਹਿਣਾ ਤੂੰ ਕੀਤਾ ਵਾ। ਮੈਂ ਹੀ ਭੂਏ ਚੜਾਇਆ।
ਹੁਣ ਰੋਂਦੀ ਫਿਰਨ ਡਈ ਆ, ਆਖੇ ਨਹੀਂ ਲੱਗਦੇ ਤੇਰੇ।
ਤੁਸੀਂ ਨਾ ਕੁਝ ਕਿਹੋ ਚੰਗਾ, ਮੈਨੂੰ ਹੀ ਦਬਕੇ ਮਾਰੀ ਜਾਇਓ, ਕਿਤੇ ਨਿਆਣਿਆਂ ਨੂੰ ਵੀ ਕਹਿ ਲਓ ਕੁਝ।
ਹੈ ਹੀ ਤੂੰ ਗਲਤ ਵਾ, ਨਿਆਣਿਆਂ ਨੂੰ ਕੀ ਕਵਾਂ ਦੱਸ?
ਤੁਹਾਨੂੰ ਸਾਰਿਆਂ ਨੂੰ ਮੈਂ ਹੀ ਗਲਤ ਨਜ਼ਰ ਆਉਂਦੀ ਆ?
ਆਹ ਜਿਹੜਾ ਕੰਮ ਸਿਰੇ ਚੜਾਉਣ ਡਈ ਆ ਨਾ, ਉਹ ਮੈਂ ਹੀ ਆ। ਤੁਸੀਂ ਤਾਂ ਸਾਰਾ ਟੱਬਰ ਚੁੱਪ ਕਰਕੇ ਬੈਠੇ ਜੇ।
ਜਦੋਂ ਸੰਦੀਪ ਰੋਟੀ ਲੈ ਕੇ ਬੈਠੀ ਸੀ, ਤੂੰ ਉਹਨੂੰ ਕਹਿੰਦੀ ਸੀ ਵੀ ਪਾਣੀ ਕਿਹਨੇ ਲਿਆਉਣਾ ਸੀ, ਨੌਕਰ ਰੱਖੇ ਆ ਕੋਈ?
ਕਿਹਾ ਤਾਂ ਹੈਗਾ ਸੀ, ਹੁਣ ਕੀ ਕਰਦੀ ਵਹੁਟੀ ਦੇ ਸਾਹਮਣੇ? ਜ਼ਿਆਦਾ ਵੀ ਕਿੱਦਾਂ ਉਹਨੂੰ ਬੋਲਦੀ, ਫੇਰ ਵੀ ਧੀ ਸੀ, ਉਹਦੀ ਚੜ ਮੱਚਣੀ ਸੀ ਵੀ ਹੁਣ ਮਾਵਾਂ ਧੀਆਂ ਹੀ ਡਈਆਂ ਲੜਨ।
ਡਰ ਤੈਨੂੰ ਇੱਕ ਥੋੜਾ ਮਾਰਦਾ ਵਾ, ਕਈ ਤੇ ਤੈਨੂੰ ਡਰ ਮਾਰਨ ਡੇ ਆ।
ਉਹ ਚੰਗਾ ਬਾਬਾ, ਆ ਜੋੜੇ ਹੱਥ, ਕਿਤੇ ਨਾ ਦੁੱਖ ਸੁੱਖ ਦੀ ਸੁਣ ਲਿਆ ਕਰੋ, ਹਰ ਟਾਈਮ ਸਿਰ ਦੇ ਵਾਲਾਂ ਨੂੰ ਹੀ ਪੈਂਦੇ ਜੇ। ਆਪ ਕੋਈ ਗੱਲ ਕਰਨੀ ਨਹੀਂ ਹੁੰਦੀ, ਜਿੱਥੇ ਕਿਤੇ ਬੁਰੀ ਬਣਾਉਣਾ ਨਾ, ਮੈਨੂੰ ਹੀ ਬਣਾਉਣਾ ਵਾ ਵੀ ਇਹਨੂੰ ਹੀ ਕਹਿਣਗੇ। ਆਪ ਸਾਰਾ ਟੱਬਰ ਚੰਗਾ ਹੀ ਬਣਿਆ ਰਹਿੰਦਾ। ਤੁਹਾਡੀ ਸਾਰੀ ਉਮਰ ਨਾ ਚੰਗਿਆਈਆਂ 'ਚ ਹੀ ਨਿਕਲ ਜਾਣੀ ਆ।
ਰਮਨ, ਕੀ ਪਰੇ ਨੂੰ ਮੂੰਹ ਕਰਕੇ ਬੁੜਬੁੜ ਕਰਨ ਡਈ ਆ? ਇਧਰ ਮੂੰਹ ਕਰਕੇ ਮੇਰੇ ਨਾਲ ਗੱਲ ਕਰ। ਜੇ ਤੇ ਤੇਰੇ ਕਹਿਣੇ ਤੇ ਨਹੀਂ ਲੱਗਦੇ ਬੱਚੇ, ਤੇ ਫਿਰ ਮੈਨੂੰ ਦੱਸ, ਵੇਖੀ ਨੱਚਦੇ ਫਿਰਦੇ ਕਿ ਨਹੀਂ ਅੱਗੇ ਅੱਗੇ ਉਹ।
ਤੇ ਜੇ ਤੁਹਾਨੂੰ ਇੰਨਾ ਹੈਗਾ ਵਾ ਵੀ ਮੇਰੀ ਗੱਲ ਬੱਚਿਆਂ ਨੇ ਮੰਨਣੀ ਆ, ਤਾਂ ਪਹਿਲਾਂ ਹੀ ਉਹਨਾਂ ਨੂੰ ਸਮਝਾ ਲੈਂਦੇ।
ਪਹਿਲੋਂ ਸਮਝਾ ਦਿੰਦੇ। ਪਹਿਲਾਂ ਤੂੰ ਕਦੀ ਮੈਨੂੰ ਦੱਸਿਆ ਹੀ ਨਹੀਂ ਆਹ ਕੰਮ।
ਆਹੋ, ਤੁਸੀਂ ਤਾਂ ਫਰਾਂਸ ਰਹਿੰਦੇ ਜੇ, ਤੁਸੀਂ ਘਰ 'ਚ ਨਹੀਂ ਨਾ ਰਹਿੰਦੇ, ਤੁਹਾਨੂੰ ਕੁਛ ਪਤਾ ਹੀ ਨਹੀਂ ਵੀ ਘਰ ਵਿੱਚ ਕੀ ਚੱਲਣ ਡਿਆ।
ਉਹ ਬਹੁ ਫਰਾਂਸ ਵਾਲਾ ਹਿਸਾਬ ਹੋ ਜਾਂਦਾ ਵਾ ਜਦੋਂ ਬੰਬੀ ਤੇ ਰਹਿਣਾ ਸਾਰਾ ਸਾਰਾ ਦਿਨ ਤੇ।
ਉਹ ਚੰਗਾ ਬਾਬਾ, ਆ ਜੋੜੇ ਹੱਥ, ਕਿਤੇ ਮਾਫ ਵੀ ਕਰ ਦਿਆ ਕਰੋ। ਸਿਰ ਪੀੜ ਹੋਣ ਡੇ ਤੇ ਘੜੀ ਬੈਠੀ ਆਣ ਕੇ ਹੋਰ ਡੈ ਪਏ ਆ।
ਇਹ ਇਹਨੂੰ ਪਤਾ ਨਹੀਂ ਜਨਾਨੀ ਨੂੰ ਕਾਹਦੀ ਜ਼ਬਾਨ ਲੱਗੀ ਆ, ਬੁੜਬੁੜ ਕਰਦੀ ਹੀ ਰਹਿਣਾ ਇਹਨੇ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ, ਕਦੀ ਇਹਨਾਂ ਦੇ ਨਖਰੇ ਝੱਲਣੇ ਪੈਂਦੇ ਆ, ਕਦੀ ਇਹਨਾਂ ਦੇ ਨਿਆਣਿਆਂ ਦੇ। ਤੇ ਜੇ ਗਲਤੀ ਉਹ ਕਰਦੇ ਆ ਤੇ ਮੇਰੇ ਵੱਲ ਨੂੰ ਆਉਂਦੇ ਆ ਭੱਜੇ। ਕਿਤੇ ਨਿਆਣਿਆਂ ਨੂੰ ਵੀ ਡਾਂਟ ਲਓ ਵੀ ਤੁਸੀਂ ਗਲਤ ਜੇ। ਹਰ ਥਾਂ ਤੇ ਰਮਨ ਹੀ ਗਲਤ ਵਾ। ਨਾਲੇ ਤੇ ਤੁਹਾਡੇ ਘਰ ਦਾ ਸਵਾਰਨ ਡਈ ਆ ਤੇ ਨਾਲੇ ਸਾਰੇ ਟੱਬਰ ਕੋਲ ਗੱਲਾਂ ਕਰਾਉਣ ਡਈ ਆ। ਖਸਮਾਂ ਨੂੰ ਖਾਓ ਜਾ ਕੇ, ਮੇਰੇ ਕੋਲ ਨਹੀਂ ਇਹ ਕੰਮ ਹੁੰਦੇ।
ਹੁਣ ਤੇ ਮੰਮੀ ਵੀ ਨਹੀਂ ਮੇਰੀ ਗੱਲ ਮੰਨਦੇ, ਤੇ ਇੱਥੇ ਮੈਂ ਬੇਇੱਜ਼ਤੀ ਕਰਾਉਣ ਦੀ ਵਾਧੂ ਦੀ। ਉਹਨਾਂ ਨੂੰ ਵੀ ਮੈਂ ਕਿੱਦਾਂ ਕਵਾਂ ਕਿ ਮੈਨੂੰ ਲੈ ਜਾਓ? ਉਹਨਾਂ ਨੂੰ ਵੀ ਮੈਂ ਕਿੰਨੀਆਂ ਗੱਲਾਂ ਕੀਤੀਆਂ ਵਾ, ਕਿਹੜੇ ਮੂੰਹ ਨਾਲ ਉੱਥੇ ਜਾਵਾਂ ਹੁਣ ਮੈਂ? ਇਦਾਂ ਕਰਦੀ ਆ, ਫੋਨ ਕਰਕੇ ਵੇਖਨੀ ਆ। ਫੋਨ ਵੀ ਨਹੀਂ ਚੁੱਕਣ ਦੇ। ਕਿੱਦਾਂ ਗੱਲ ਕਰਾਂ ਉਹਨਾਂ ਨਾਲ, ਮੈਨੂੰ ਤੇ ਸਮਝ ਨਹੀਂ ਆਉਂਦੀ। ਇੱਕ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਹਜੇ ਗੱਡੀ ਘਰ ਆਈ ਨਹੀਂ ਆ ਤੇ ਪਹਿਲਾਂ ਉਹਦੇ ਵੱਲ ਦੇ ਹੋ ਗਏ ਆ। ਜੇ ਗੱਡੀ ਆ ਗਈ ਤੇ ਮੇਰਾ ਕੀ ਬਣੂਗਾ ਫਿਰ? ਮੈਨੂੰ ਤੇ ਇਹਨਾਂ ਨੇ ਪੁੱਛਣਾ ਹੀ ਨਹੀਂ ਆ।
ਉਹ ਨਹੀਂ ਨਹੀਂ ਭਾਬੀ ਜੀ, ਵਧੀਆ ਵਾ ਸਭ। ਉਹ ਤੁਸੀਂ ਤਾਂ ਐਵੇਂ ਫਿਕਰ ਕਰੀ ਜਾਂਦੇ ਸੀ, ਮਾੜੀ ਮੋਟੀ ਗੱਲ ਨਾ ਘਰ ਦੇ ਵਿੱਚ ਹੋ ਹੀ ਜਾਂਦੀ ਆ। ਨਹੀਂ ਨਹੀਂ, ਹੁਣ ਸਭ ਕੁਝ ਠੀਕ ਠਾਕ ਆ, ਵਧੀਆ ਆ। ਹੋਰ ਸੁਣਾਓ ਵੀਰ ਜੀ ਹੁਣੀ? ਅੱਛਾ ਅੱਛਾ, ਮੰਮੀ ਠੀਕ ਨਹੀਂ ਆ? ਤੇ ਤੁਸੀਂ ਦਵਾਈ ਲਿਆ ਦੇਣੀ ਸੀ ਜਾ ਕੇ, ਮਾੜੇ ਮੋਟੇ ਹੋ ਹੀ ਜਾਂਦੇ ਹੁੰਦੇ ਅੱਗੇ ਵੀ।
ਅੱਛਾ ਅੱਛਾ, ਲਿਆਂਦੀ ਆ। ਭਾਬੀ ਜੀ, ਖਿਆਲ ਰੱਖਿਓ ਮੰਮੀ ਦਾ।
ਕਿੱਡੀ ਖੁਸ਼ ਵਾ, ਇੱਜ਼ਤ ਜੋ ਬਣ ਗਈ ਨਾ ਇਹਦੀ ਘਰ 'ਚ। ਕੋਈ ਗੱਲ ਨਹੀਂ, ਖੁਸ਼ ਤੈਨੂੰ ਮੈਂ ਵੀ ਨਹੀਂ ਰਹਿਣ ਦਿੰਦੀ।
ਭਾਬੀ ਜੀ, ਮੈਂ ਕਰੂੰਗੀ ਫੇਰ, ਹੈਂ। ਠੀਕ।
ਭਾਬੀ, ਤਾਂ ਉੱਠੋ ਹਾਂ।
ਹਾਂਜੀ।
ਕਿਹਦਾ ਫੋਨ ਆਉਣ ਡਿਆ ਸੀ? ਬੜੀਆਂ ਹੱਸ ਹੱਸ ਗੱਲਾਂ ਹੋਣ ਡੀਆਂ।
ਦੀਦੀ, ਪਿੰਡੋਂ ਆਉਂਦਿਆ ਸੀ ਭਾਬੀ ਦਾ ਫੋਨ ਤੇ ਉਹਨਾਂ ਨਾਲ ਡਈ ਸੀ ਗੱਲ ਕਰਨ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ। ਮੰਮੀ ਨੇ ਪਾਣੀ ਵਾਸਤੇ ਜੋ ਮਨਾ ਕਰਤਾ ਸੀ ਤੁਹਾਨੂੰ, ਤਾਂ ਕਰਕੇ ਕਹਿੰਦੇ ਹੋਣੇ ਆ, ਚੱਲ ਮੇਰੀ ਤੇ ਇੱਜ਼ਤ ਬਣਦੀ ਘਰ ਵਿੱਚ। ਇੱਜ਼ਤ ਨਹੀਂ ਮੈਂ ਬਣ ਦਿੰਦੀ ਤੇਰੀ। ਕੋਈ ਗੱਲ ਨਹੀਂ, ਇੱਕ ਵਾਰੀ ਗੱਡੀ ਆ ਲੈਣ ਦੇ, ਫਿਰ ਮੈਂ ਤੈਨੂੰ ਦੱਸੂਗੀ ਕੀ ਬਣਦਾ ਤੇਰੇ ਨਾਲ। ਤੇਰੇ ਮਨ 'ਚ ਇਹੋ ਹੀ ਆ ਕਿ ਮੇਰੀ ਪੁੱਛਗਿੱਛ ਬਹੁਤ ਹੋਣ ਡਈ ਆ। ਕੋਈ ਗੱਲ ਨਹੀਂ, ਅੱਗੇ ਅੱਗੇ ਵੇਖੀਂ ਬਣਦਾ ਕੀ ਆ।
ਦੀਦੀ, ਮੈਂ ਤੇ ਉਦਾਂ ਹੀ ਫੋਨ ਕਰਨ ਦੀ ਸੀ ਭਾਬੀ ਹੁਣਾਂ ਨੂੰ। ਮੰਮੀ ਠੀਕ ਜੇ ਨਹੀਂ ਥੋੜੇ ਤਾਂ ਹਾਲ ਚਾਲ ਪੁੱਛਣ ਦੀ ਸੀ। ਨਾਲੇ ਉਹ ਤੇ ਵੈਸੇ ਹਾਸੇ ਵਾਲੀ ਗੱਲ ਹੋ ਗਈ, ਤਾਂ ਕਰਕੇ ਹੱਸ ਪਏ ਸੀ। ਤੁਹਾਨੂੰ ਸੜਨ ਵਾਸਤੇ ਥੋੜਾ ਮੈਂ ਡਈ ਸੀ। ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਸੋਚਦੇ ਆ?
ਅੱਛਾ, ਉਹਦਾ ਹਾਲ ਚਾਲ ਪੁੱਛਣ ਡਈ ਸੀ ਤੇ ਬੜੀਆਂ ਹੱਸ ਹੱਸ ਕੇ ਗੱਲਾਂ ਕਰਨ ਡਈ ਸੀ। ਇਹ ਕਿਹੋ ਜਿਹਾ ਹਾਲ ਚਾਲ ਸੀ?
ਦੀਦੀ, ਮੈਂ ਤੇ ਉਦਾਂ ਹੀ ਗੱਲ ਕਰਨ ਦੀ ਸੀ, ਸੁਭਾਵਿਕ ਗੱਲ ਸੀ, ਇਹਦੇ ਵਿੱਚ ਕੁਛ ਇਦਾਂ ਦਾ ਤਾਂ ਹੈ ਹੀ ਨਹੀਂ। ਐਵੇਂ ਗੁੱਸਾ ਨਾ ਕਰਿਆ ਕਰੋ, ਮਾੜੀ ਜਿਹੀ ਤੇ ਗੱਲ ਸੀ। ਪਤਾ ਨਹੀਂ ਕਿੱਦਾਂ ਦਾ ਹਿਸਾਬ ਹੋਆ ਇਹਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਖੁਸ਼ ਕਦੀ ਹੁੰਦੀ ਨਹੀਂ ਆ, ਸੜੀ ਰਹਿੰਦੀ ਆ ਬਸ 24 ਘੰਟੇ। ਹਲੇ ਮੰਮੀ ਦੇ ਸੁਭਾਅ ਵਿੱਚ ਵੀ ਨਾ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ, ਅੱਗੇ ਨਾਲੋਂ ਬੜੇ ਚੰਗੇ ਹੋ ਗਏ ਆ। ਪਰ ਇਹਨੂੰ ਮੈਂ ਖੁਸ਼ ਕਿੱਦਾਂ ਕਰਾਂ? ਕੀ ਕਰ ਸਕਦੀ ਹਾਂ ਇਹਦੇ ਵਾਸਤੇ?
ਰੁਪਿੰਦਰ, ਇੱਥੇ ਬੈਠੀ ਆ ਤੂੰ?
ਉਦਾਂ ਹੀ ਮੰਮੀ ਜੀ, ਫੋਨ ਆਉਣ ਡਿਆ ਸੀ ਭਾਬੀ ਹੁਣਾਂ ਦਾ।
ਅੱਛਾ।
ਤੇ ਉਹਨਾਂ ਨਾਲ ਡਈ ਸੀ ਗੱਲ ਕਰਨ ਤੇ ਮੁੜ ਕੇ ਇੱਥੇ ਹੀ ਬਹਿ ਗਈ ਮੈਂ।
ਠੀਕ ਠਾਕ ਆ?
ਹਾਂਜੀ, ਠੀਕ ਨੇ।
ਠੀਕ ਆ।
ਹਾਂ।
ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ।
ਵੀ ਸੰਦੀਪ ਦਾ ਨਾ ਸੁਭਾਅ ਸ਼ੁਰੂ ਤੋਂ ਇਦਾਂ ਦਾ ਹੀ ਰਿਹਾ ਵਾ, ਤੈਨੂੰ ਪਤਾ ਕੱਲੀ ਕੱਲੀ ਹੈਗੀ ਆ।
ਹਾਂਜੀ।
ਲਾਡਲੀ ਜਿਹੀ ਰੱਖੀ ਸੀ, ਮੈਂ ਵੀ ਕਦੀ ਉਹਨੂੰ ਦਬਕਾ ਨਹੀਂ ਮਾਰਿਆ। ਤੇ ਤੂੰ ਵੀ ਨਾ ਉਹਦੀ ਕਿਸੇ ਗੱਲ ਦਾ ਗੁੱਸਾ ਨਾ ਕਰਿਆ ਕਰ। ਉਹ ਪਹਿਲੇ ਹੀ ਕੰਮ ਕਰਦੀ ਆ ਜਿੱਦਾਂ ਮੇਰੇ ਨਾਲ ਕਰਦੀ ਹੁੰਦੀ ਸੀ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਤਾਂ ਕਦੀ ਗੁੱਸਾ ਕੀਤਾ ਹੀ ਨਹੀਂ ਆ। ਸਗੋਂ ਮੈਂ ਨਨਾਣ ਨਹੀਂ, ਆਪਣੀ ਭੈਣ ਹੀ ਸਮਝਦੀ ਆ ਉਹਨਾਂ ਨੂੰ ਵੀ ਇਹ ਮੇਰੀ ਛੋਟੀ ਭੈਣ ਵਾ। ਮੈਂ ਸੋ ਮੱਥੇ ਵੱਟ ਪਾਇਆ ਹੀ ਨਹੀਂ ਕਦੀ, ਭਾਵੇਂ ਜਿੱਦਾਂ ਮਰਜ਼ੀ ਮੈਨੂੰ ਗੱਲਬਾਤ ਕਰ ਜਾਂਦੇ ਆ।
ਚੱਲ ਜਿੱਦਾਂ ਉਦਣ ਪਾਣੀ ਵਾਲੀ ਗੱਲ ਉਹਨੇ ਕੀਤੀ ਸੀ ਨਾ, ਮੈਨੂੰ ਸਗੋਂ ਹੋਰ ਤਰ੍ਹਾਂ ਲੱਗਾ ਸੀਗਾ ਤੇ ਮੈਂ ਕਿਹਾ ਚੱਲ ਮੈਂ ਰੁਪਿੰਦਰ ਨੂੰ ਕਹੂੰਗੀ ਵੀ ਤੂੰ ਕਿਸੇ ਗੱਲ ਨੂੰ ਨਾ ਮਨ ਤੇ ਨਾ ਲਾਵੀਂ, ਨਿਆਣੀ ਕਰਕੇ ਉਹ ਗੱਲ ਕਰ ਲੈਂਦੀ ਆ।
ਹਾਂਜੀ।
ਚੱਲ ਪੁੱਤ, ਗੁੱਸਾ ਨਾ ਕਰੀਂ ਤੂੰ ਕਿਸੇ ਵੀ ਗੱਲ ਦਾ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਗੁੱਸਾ ਮੈਂ ਕੱਲ ਹੀ ਕਰਨਾ ਵਾ, ਫਿਰ ਕੀ ਆ।
ਤੇ ਉਹ ਲਵਲੀ ਦਾ ਆਇਆ ਵਾ ਫੋਨ?
ਨਹੀਂ ਮੰਮੀ ਜੀ, ਉਹਨਾਂ ਨੂੰ ਜਦੋਂ ਫੋਨ ਲਾਉਂਦੀ ਆ ਨਾ, ਗਾੜੀਓਂ ਇਹੀ ਆਖ ਦਿੰਦੇ ਆ ਕਿ ਮੈਂ ਡਿਊਟੀ ਤੇ ਆ, ਮੇਰਾ ਟਾਈਮ ਹੈ ਨਹੀਂ ਆ, ਤੇ ਕਈ ਵਾਰ ਤੇ ਬਿਜ਼ੀ ਕਰਕੇ ਤੇ ਅੱਗੇ ਉਹ ਕੱਟ ਦਿੰਦੇ ਆ। ਪਤਾ ਨਹੀਂ ਕਿਉਂ ਨਹੀਂ ਗੱਲ ਕਰਦੇ ਮੰਮੀ।
ਚੱਲ। ਕੋਈ ਨਹੀਂ ਪੁੱਤ, ਤੈਨੂੰ ਪਤਾ ਵਾ ਆਰਮੀ ਦੀ ਡਿਊਟੀ ਜਿਹੜੀ ਸਖਤ ਹੁੰਦੀ ਆ ਥੋੜੀ ਜੀ।
ਹਾਂਜੀ।
ਤਾਂ ਕਰਕੇ ਨਹੀਂ ਫੋਨ ਫਾਨ ਚੁੱਕਣ ਦਿੰਦੇ, ਹੋ ਸਕਦਾ ਕਮਰੇ 'ਚ ਹੀ ਰੱਖ ਜਾਂਦਾ ਹੋਵੇ ਫੋਨ।
ਹੈ ਤੇ ਸਹੀ ਆ, ਪਰ ਮੰਮੀ ਜੀ ਗੱਲ ਕਰਨ ਨੂੰ ਤੇ ਦਿਲ ਕਰਦਾ ਹੀ ਆ ਕਿਸੇ ਵੇਲੇ। ਦੋਵਾਂ ਜੀਆਂ ਦੀਆਂ ਕਿੰਨੀਆਂ ਗੱਲਾਂ ਬਾਤਾਂ ਹੁੰਦੀਆਂ ਵਾ, ਪਰ ਇਹ ਤੇ ਅੱਗੇ ਫੋਨ ਚੁੱਕਦੇ ਹੀ ਨਹੀਂ ਆ ਤੇ।
ਚੱਲ ਕੋਈ ਨਹੀਂ। ਆਊਗਾ ਨਾ ਫੋਨ, ਮੈਂ ਸਮਝਾਉਂਗੀ ਉਹਨੂੰ ਵੀ ਚੱਲ ਪੁੱਤ, ਜੇ ਨਹੀਂ ਚੁੱਕਣਾ ਹੁੰਦਾ ਉਦੋਂ ਤੂੰ ਬਿਜੀ ਹੁੰਦਾ ਵਾ, ਫ੍ਰੀ ਹੋ ਕੇ ਤਾਂ ਆਪੇ ਫੋਨ ਕਰ ਦਿਆ ਕਰ।
ਹਾਂਜੀ।
ਪੁੱਤ, ਜੇ ਨਹੀਂ ਜੀ ਲੱਗਣ ਡਿਆ ਤੇ ਪਿੰਡੋਂ ਫੇਰਾ ਮਾਰਿਆ, ਚੱਲ ਮਿਲ ਗਿਲ ਆਵੇਂਗੀ, ਮਨ ਹੋਰ ਹੋਰ ਹੋ ਜਾਊਗਾ।
ਨਹੀਂ ਮੰਮੀ ਜੀ, ਪਿੰਡ ਜਾਣ ਦੀ ਨਹੀਂ ਗੱਲ ਹੈਗੀ, ਉਦਾਂ ਹੀ ਕਿਸੇ ਵੇਲੇ ਦਿਲ ਤੇ ਕਰਦਾ ਹੀ ਹੈ ਗੱਲ ਕਰਨ ਨੂੰ। ਪਿੰਡ ਜਾਣ ਦੀ ਨਹੀਂ ਕੋਈ ਵੀ ਗੱਲ, ਪਿੰਡੋਂ ਹਲੇ ਅੱਗੇ ਹੋ ਕੇ ਆਈ ਆ, ਨਾਲੇ ਵੀਰ ਜੀ ਹੁਣੀ ਹਲੇ ਉਦਣ ਹੋ ਕੇ ਗਏ ਆ, ਤੇ ਬਾਕੀ ਹਾਲ ਚਾਲ ਫੋਨ ਤੇ ਪੁੱਛ ਲਈਦਾ ਵਾ।
ਚੱਲ ਤੇਰੀ ਮਰਜ਼ੀ ਆ।
ਹਾਂਜੀ।
ਮੇਰਾ ਤੇ ਕਹਿਣ ਦਾ ਫਰਜ਼ ਹੀ ਵੀ ਜੇ ਜਾਣਾ ਵਾ ਤੇ ਚੱਲ ਜਾ ਤੂੰ।
ਨਹੀਂ ਨਹੀਂ ਅੰਮੀ ਜੀ, ਜਾਣਾ ਨਹੀਂ ਆ, ਕੋਈ ਗੱਲ ਨਹੀਂ ਆ। ਬਾਕੀ ਤੁਸੀਂ ਫੋਨ ਕਰਕੇ ਕਹਿ ਦਿਓ ਉਹਨਾਂ ਨੂੰ ਮਾੜਾ ਜਿਹਾ।
ਕੋਈ ਨਹੀਂ, ਮੈਂ ਕਰੂੰਗੀ ਫੋਨ ਜੇ ਮੇਰਾ ਚੁੱਕ ਲਿਆ ਤੇ।
ਹਾਂਜੀ।
ਤੇ ਆ ਜਾ, ਇੱਥੇ ਗਰਮੀ 'ਚ ਬੈਠੀ ਆ।
ਹਾਂਜੀ, ਚਲੋ। ਇੱਕ ਤੇ ਨਾ ਸ਼ਰੀਕ ਵੀ ਕਿਹੜਾ ਜੀਣ ਦਿੰਦੇ ਆ। ਜੇ ਕੋਈ ਚੀਜ਼ ਆ ਜੇ ਤਾਂ ਵੀ ਗੱਲਾਂ ਵੀ ਚੰਗੀ ਨਹੀਂ ਆਈ, ਤੇ ਜੇ ਨਾ ਆਵੇ ਫਿਰ ਤੇ ਗੱਲਾਂ ਕਰਨੀਆਂ ਹੀ ਕਰਨੀਆਂ। ਚੱਲ ਜੇ ਕੋਈ ਇੱਕ ਚੀਜ਼ ਦਿੱਤੇ ਆਈ, ਘਰ ਦੇ ਵਿੱਚ ਵਧੀਆ ਮਾਹੌਲ ਹੋ ਜੇ, ਹੋਰ ਦੱਸ ਮੈਨੂੰ ਕੀ ਚਾਹੀਦਾ ਵਾ। ਤੇ ਬਾਕੀ ਰਹਿਣਾ ਤਾਂ ਹੁਣ ਮੈਂ ਇੱਥੇ ਹੀ ਆ, ਜਿੱਥੇ ਵਿਆਹ ਕਰਵਾ ਕੇ ਆਈ ਆ, ਕਿਹੜਾ ਹੋਰ ਕਿਤੇ ਚਲ ਜਾਣਾ ਵਾ। ਚੱਲ ਵਾਹਿਗੁਰੂ ਵਧੀਆ ਵਧੀਆ ਸਾਰਾ ਟਾਈਮ ਲੰਘੇ ਹੁਣ ਜਿਹੜਾ ਅੱਗੇ ਹੈਗਾ ਵਾ।
ਭਾਜੀ, ਆੜ੍ਹਤੀ ਨਾਲ ਮੇਰੀ ਗੱਲ ਹੋਈ, ਪਰ ਹੁਣ ਤੁਹਾਨੂੰ ਵੀ ਪਤਾ ਵਾ, ਜਿੰਨਾ ਚਿਰ ਤੱਕ ਕੋਈ ਚੀਜ਼ ਨਾ ਲਿਖਾਈਏ ਤੇ ਇੰਨੇ ਪੈਸੇ ਕੋਈ ਦਿੰਦਾ ਵਾ? ਨਹੀਂ ਨਹੀਂ, ਸਾਰੇ ਤੇ ਨਹੀਂ ਭਾਵੇਂ, ਪਰ ਫਿਰ ਵੀ ਘੱਟੋ ਘੱਟ ਵੀ 6-7 ਲੱਖ ਰੁਪਈਆ ਤਾਂ ਚਾਹੀਦਾ ਹੀ ਆ। ਹਾਂ, ਇਹ ਆ ਵੀ ਡਾਊਨ ਪੇਮੈਂਟ ਥੋੜੀ ਵੱਧ ਦੇ ਦਾਂਗੇ ਨਾ, ਤੇ ਹਾਂ ਵਿਆਜ ਘੱਟ ਪਊਗਾ। ਹਾਂ, ਮੈਂ ਤਾਂ ਕਰਕੇ ਕਹਿਣ ਡਿਆ ਸੀਗਾ ਵੀ ਮੈਨੇਜਰ ਤੁਹਾਡਾ ਵਾਕਬ ਆ, ਤੇ ਚੱਲ ਜੇ ਕਿਤੇ ਕਿਸੇ ਦਿਨ ਟਾਈਮ ਕੱਢੋ ਤੁਸੀਂ ਤੇ ਮੇਰੇ ਨਾਲ ਚੱਲੋ ਤੇ ਆਪਾਂ ਲਿਮਟ ਬਣਾ ਲਈਏ ਪੈਲੀ ਤੇ। ਆਹ ਦੋਵਾਂ ਕਿੱਲਿਆਂ ਤੇ ਤਾਂ ਬੜੇ ਆਰਾਮ ਨਾਲ ਮਿਲ ਜਾਣੇ ਪੈਸੇ। ਉਹ ਨਹੀਂ ਭਾਜੀ, ਪਛਤਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਮੈਂ ਸਾਰਾ ਕੁਝ ਸੋਚ ਵਿਚਾਰ ਕੇ ਨਾ ਫੇਰ ਹੀ ਇਹ ਕਦਮ ਚੁੱਕਣ ਲੱਗਾ ਵਾਂ। ਹਾਂ, ਇੱਕ ਗੱਲ ਹੋਰ ਕਰਿਓ, ਕਿਸੇ ਨੂੰ ਦੱਸਿਓ ਨਾ ਵੀ ਮੈਂ ਆਪਣੀ ਪੈਲੀ ਤੇ ਲਿਮਟ ਚੁੱਕਣ ਲੱਗਾ। ਤੁਹਾਨੂੰ ਪਤਾ ਹੀ ਆ, ਲੋਕੀ ਮਖੌਲ ਬੜਾ ਕਰਦੇ ਆ। ਮੁੜ ਕੇ ਲੋਕਾਂ ਮੈਨੂੰ ਸੁਣਾਉਣਾ ਵਾ ਵੀ ਪਹਿਲਾਂ ਤੁਸੀਂ ਕੁਛ ਸੋਚਿਆ ਵਿਚਾਰਿਆ ਨਹੀਂ ਤੇ ਹੁਣ ਤੁਸੀਂ ਲੋਕਾਂ ਨੂੰ ਪੂਜਦੇ ਫਿਰਦੇ ਜੇ। ਹਾਂ ਹਾਂ ਹਾਂ। ਹਾਂ, ਕਰਕੇ ਨਾ ਗੱਲ ਤੇ ਮੈਨੂੰ ਦੱਸਿਓ ਜ਼ਰੂਰ, ਹੈਂ। ਠੀਕ ਹੈ ਭਾਜੀ, ਠੀਕ ਹੈ, ਓਕੇ।
ਪਤਾ ਨਹੀਂ ਇਹ ਕੰਮ ਨੇ ਅਜੇ ਕਿਹਦੇ ਕਿਹਦੇ ਤਰਲੇ ਮਰਾਉਣੇ ਆ। ਗਾਂਹ ਛੇਤੀ ਨਾਲ ਲਿਮਟ ਬਣ ਜੇ ਤੇ ਉਹਨਾਂ ਦੀ ਮੰਗ ਪੂਰੀ ਕਰਕੇ ਤੇ ਮੈਂ ਵੀ ਵਿਹਲਾ ਹੋਵਾਂ। ਅਜੇ ਤਾਂ ਉਹਨਾਂ ਦੱਸਣਾ ਵੀ ਗੱਡੀ ਕਿਹੜੀ ਲੈਣੀ ਆ।
ਬੋਲਦੇ ਨਹੀਂ, ਕੀ ਸੋਚਣ ਡੇ ਜੇ?
ਨਾ, ਸੋਚਣਾ ਕੀ ਆ, ਗੱਲ ਕਰਨ ਡਿਆ ਸੀਗਾ। ਮੁੰਡਾ ਸੀ ਕੋਈ ਪਿੰਡੋਂ ਹੀ।
ਅੱਛਾ।
ਸੱਜਣ ਹੀ ਆਪਣਾ ਉਦਾਂ, ਤੇ ਉਹਦੀ ਮੈਨੇਜਰ ਨਾਲ ਵਾਹਵਾ ਗੱਲਬਾਤ ਆ। ਤੇ ਮੇਰਾ ਇਹ ਇਰਾਦਾ ਸੀਗਾ ਵੀ ਉਦਾਂ ਤੁਹਾਨੂੰ ਪਤਾ ਫਿਰ ਲਿਮਟ ਬਣਾਉਂਦਿਆਂ ਟਾਈਮ ਬੜਾ ਲੱਗ ਜਾਂਦਾ ਕਈ ਵਾਰੀ। ਤੇ ਚੱਲ ਇਹ ਆ ਵੀ ਉਹਨੇ ਕਿਹਾ ਹੋਊਗਾ ਨਾ, ਉਹਦਾ ਵਾਕਬ ਆ ਮੈਨੇਜਰ, ਤੇ ਚੱਲ ਕੰਮ ਆਪਣਾ ਛੇਤੀ ਹੋ ਜਾਊਗਾ।
ਆਹ ਚਲੋ।
ਕਿਉਂ ਲਵਲੀ ਭਾਜੀ ਨੇ ਵੀ ਮਹੀਨੇ ਡੇਢ ਮਹੀਨੇ ਤੱਕ ਆ ਜਾਣਾ, ਤੇ ਅਜੇ ਉਹਨਾਂ ਨੇ ਵੀ ਦੱਸਣਾ ਵਾ ਵੀ ਕਿਹੜੀ ਗੱਡੀ ਲੈਣੀ। ਉਹਦੇ ਨਾਲ ਗੱਲ ਕਰਨ ਡਿਆ ਸੀਗਾ ਤੇ ਇੱਥੇ ਹਵੇਲੀ ਆ ਗਿਆ। ਮੈਂ ਕਿਹਾ ਕਿਤੇ ਮੰਮੀ ਨਾ ਘਰ ਸੁਣ ਲੈਣ ਤੇ ਮੁੜ ਕੇ ਫਿਰ ਉਹਨਾਂ ਪੁੱਛਣਾ ਕਿਛਣਾ ਬੜਾ।
ਆਹੋ, ਮੰਮੀ ਨੂੰ ਤੇ ਅੱਗੇ ਜਿੱਦਾਂ ਸ਼ੱਕ ਨਹੀਂ ਹੋ ਗਿਆ, ਇੱਕੋ ਗੱਲ ਪੁੱਛਦੇ ਆ, ਕੋਈ ਤੇ ਗੱਲ ਹੈਗੀ ਆ, ਤੁਸੀਂ ਦੋਵੇਂ ਜਾਣੇ ਮੈਨੂੰ ਦੱਸਦੇ ਨਹੀਂ ਆ। ਬਥੇਰਾ ਕਹਿੰਨੀ ਆ ਵੀ ਨਹੀਂ ਕੋਈ ਗੱਲ ਨਹੀਂ, ਪਰ ਫਿਰ ਵੀ ਮਾਂ ਆ, ਸਮਝ ਤੇ ਆ ਹੀ ਜਾਂਦੀ ਆ।
ਇੰਨੇ ਕੁ ਗੱਲ ਤੇ ਬੰਦਾ ਭਾਵ ਹੀ ਲੈਂਦਾ ਵਾ। ਉਹਨਾਂ ਸਾਨੂੰ ਪਾਲਿਆ ਸਾਰੀ ਉਮਰ। ਪਰ ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਨੇ ਦੱਸਿਆ ਨਾ ਤੇ ਉਹਨਾਂ ਟੈਨਸ਼ਨ ਵੱਧ ਲੈਣੀ ਆ।
ਹਾਂਜੀ।
ਇਹ ਤੋਂ ਬਿਹਤਰ ਆ ਵੀ ਜਿਹੜਾ ਕੰਮ ਕਰਨਾ ਸੀ ਪਰਦੇ ਨਾਲ ਆਪ ਹੀ ਕਰ ਲਈਏ, ਹਨਾ?
ਹਾਂਜੀ। ਰੁਪਿੰਦਰ ਦਾ ਵੀ ਫੋਨ ਆਉਣ ਡਿਆ ਸੀ ਤੇ ਕਹਿਣ ਤੇ ਡਈ ਆ ਵੀ ਸਾਰਾ ਕੁਝ ਠੀਕ ਠਾਕ ਵਾ, ਮੰਮੀ ਦੇ ਸੁਭਾਅ 'ਚ ਵੀ ਫਰਕ ਪੈ ਗਿਆ ਵਾ, ਪਰ ਉਹਨੂੰ ਸ਼ਦੈਨ ਨੂੰ ਕੀ ਪਤਾ ਵਾ ਵੀ ਫਰਕ ਕਿਹੜੀ ਗੱਲੋਂ ਪਿਆ ਵਾ। ਗੱਡੀ ਦੀ ਹਾਂ ਹੋਈ ਆ ਤੇ ਉਹਨਾਂ ਸਾਰਿਆਂ ਦੇ ਤੇਵਰ ਹੀ ਬਦਲ ਗਏ ਆ। ਜਦੋਂ ਅਸੀਂ ਗੱਡੀ ਨਹੀਂ ਦਿੰਦੇ, ਉਦੋਂ ਉਹਨੂੰ ਬੁਲਾ ਕੇ ਵੀ ਨਹੀਂ ਰਾਜੀ। ਹੁਣ ਤੇ ਕਹਿੰਦੀ ਮੈਨੂੰ ਪੁੱਛਦੇ ਆ, ਬੁਲਾਉਂਦੇ ਆ, ਮੇਰੇ ਨਾਲ ਗੱਲਬਾਤ ਵੀ ਕਰਦੇ ਆ, ਪਰ ਵਿਚਲੀਆਂ ਗੱਲਾਂ ਦਾ ਉਹਨੂੰ ਕੀ ਪਤਾ ਵੀ ਉਹਦੇ ਵਿਚਾਰੀ ਨਾਲ ਕੀ ਹੋਣ ਡਿਆ ਵਾ।
ਇੰਨੀ ਗੱਲ ਹੀ ਬੜੀ ਵੱਡੀ ਆ ਵੀ ਉਹਨਾਂ ਦੇ ਸੁਭਾਅ 'ਚ ਫਰਕ ਤੇ ਪਿਆ। ਕੀ ਪਤਾ ਉਹ ਵੀ ਫਸੇ ਹੋਣ। ਹੁਣ ਸ਼ਰੀਕਾ ਭਾਈਚਾਰਾ ਕਿਹੜਾ ਜੀਣ ਦਿੰਦਾ? ਜੇ ਕੋਈ ਚੀਜ਼ ਲੈ ਲਈਏ ਤਾਂ ਵੀ ਗੱਲਾਂ, ਜੇ ਨਾ ਲਈਏ ਤੇ ਤਾਂ ਵੀ ਗੱਲਾਂ। ਕੀ ਪਤਾ ਉਹ ਵੀ ਫਸੇ ਨਹੀਂ ਆ। ਤੇ ਕੋਈ ਗੱਲ ਨਹੀਂ, ਜੇ ਅਸੀਂ ਗੱਡੀ ਦੇਣੀ ਆ, ਅਸੀਂ ਵੀ ਤੇ ਆਪਣੀ ਕੁੜੀ ਨੂੰ ਦੇਣੀ ਆ, ਹੈ ਕਿ ਨਹੀਂ? ਆਪੇ ਵਰਤਣਗੇ, ਆਊ ਜਾਊਗੀ। ਜੇ ਗੱਡੀ ਦਿੱਤੀ ਹੋਊਗੀ ਤੇ ਘੱਟੋ ਘੱਟ ਉਹਦੀ ਟੌਰ ਤੇ ਹੋਊਗੀ ਘਰ 'ਚ, ਹੈ ਕਿ ਨਹੀਂ?
ਹਾਂਜੀ।
ਕਿਤੇ ਆਉਣਾ ਜਾਣਾ ਹੋਵੇ, ਕਿਤੇ ਬੱਸਾਂ 'ਚ ਧੱਕੇ ਤਾਂ ਨਾ ਖਾਊਗੀ।
ਹੋਰ ਕੀ।
ਮੈਂ ਤਾਂ ਇਹੋ ਕਹਿਣਾ ਵਾਂ ਵੀ ਚੱਲ ਅਸੀਂ ਗੱਡੀ ਦੇ ਦਈਏ ਤੇ ਉਹਦੀ ਇੱਜ਼ਤ ਹੋ ਜੇ ਉੱਥੇ, ਹੋਰ ਸਾਨੂੰ ਕੀ ਚਾਹੀਦਾ ਵਾ?
ਗੱਡੀ? ਜੋਬਨ, ਕਿਹਨੂੰ ਦੇਣੀ ਗੱਡੀ? ਪੁੱਤ, ਕਿਹਨੂੰ ਦੇਣੀ ਗੱਡੀ?
ਮੰਮੀ, ਗੱਡੀ ਦੀ ਕੀ ਗੱਲ ਕਰਨੀ ਸੀ, ਮੁੰਡਾ ਸੀ ਯਾਰ ਦੋਸਤ ਕੋਈ ਮੇਰੇ ਨਾਲ ਪੜ੍ਹਦਾ ਤੇ ਉਹਦੀ ਭੈਣ ਦਾ ਹੋਇਆ ਵਿਆਹ। ਉਹ ਹੁਣ ਗੱਡੀ ਮੰਗਣ ਡੇ ਸੀਗੇ ਤੇ ਮੈਨੂੰ ਕਹਿਣ ਡੇ ਵੀ ਕਿੱਦਾਂ ਕਰੀਏ। ਉਹੀ ਆਪਾਂ ਦੋਵੇਂ ਜਣੇ ਗੱਲ ਕਰਨ ਡੇ ਹਾਂ ਆਪਸ 'ਚ।
ਮੈਂ ਤਾਂ ਸੋਚਾਂ 'ਚ ਹੀ ਪੈ ਗਈ। ਮੈਂ ਕਿਹਾ ਰੁਪਿੰਦਰ ਦੇ ਸਹੁਰੇ ਮੰਗਣ ਡੈ ਪਏ ਆ। ਸ਼ੁਕਰ ਆ ਰੱਬ ਦੀ ਘੜੀ ਨੂੰ, ਕਿਤੇ ਮੇਰੀ ਧੀ ਦੇ ਨਹੀਂ ਕਿਤੇ ਸਹੁਰੇ ਮੰਗਣ ਡੇ। ਮੈਨੂੰ ਤਾਂ ਫਿਕਰ ਹੀ ਪੈ ਗਿਆ ਸੀ ਪੁੱਤ।
ਉਹ ਨਹੀਂ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ। ਇਹ ਡੇ ਸੀ ਮੈਨੂੰ ਦੱਸਣ ਤੇ ਮੈਂ ਕਹਿਨੀ ਹਾਂ ਵੀ ਕੋਈ ਗੱਲ ਨਹੀਂ, ਹੁਣ ਜਿੱਦਾਂ ਦਾ ਸਮਾਜ 'ਚ ਬਣਿਆ ਆ, ਕੀ ਕਰਨਾ ਫਿਰ, ਲੋਕਾਂ ਦੀ ਆਦਤ ਹੋ ਜਾਂਦੀ ਹੈ।
ਵੇਖ ਕਿੱਦਾਂ ਦੇ ਸਹੁਰੇ ਹੈ ਲੋਕਾਂ ਦੇ, ਹੈਂ। ਵੇਖ ਤੂੰ ਵੀ ਇੰਨਾ ਨਹੀਂ ਸੋਚਦੇ ਵੀ ਧੀ ਭੈਣ ਦੇ ਏਦਾਂ ਮੰਗਣ ਡੇ ਨੇ, ਇੰਨਾ ਨਹੀਂ ਸੋਚ ਚਾਹੀਦੀ ਇਹਨਾਂ ਨੂੰ, ਹਨਾ? ਆਪਣੀਆਂ ਵੀ ਧੀਆਂ ਵਿਆਹੁਣੀਆਂ ਹੁੰਦੀਆਂ ਨੇ।
ਲੋਕੀ ਸੋਚਦੇ ਨਹੀਂ ਨਾ ਇਹ ਗੱਲ ਨੂੰ।
ਉਹ ਚਲੋ ਮੰਮੀ, ਕੀ ਕਰ ਸਕਦੇ ਆ ਹੁਣ ਕਿਸੇ ਦੇ।
ਤੁਹਾਡੇ ਚੰਗੇ ਹੀ ਨੇ ਫੇਰ ਵੀ ਕੁਰਮਾ।
ਹੋਰ ਕੀ ਆ ਮੰਮੀ ਜੀ, ਬੜੇ ਚੰਗੇ ਰਿਸ਼ਤੇਦਾਰ ਵਾ, ਹੋਰ ਕੀ ਚਾਹੀਦਾ ਹੁੰਦਾ ਵਾ।
ਹਾਂ, ਬੜੇ ਚੰਗੇ ਆ। ਹਾਂ, ਹੋਰ ਕੀ ਚਾਹੀਦਾ ਪੁੱਤ? ਆ ਜਾਓ ਘਰ ਨੂੰ, ਇੱਥੇ ਕੀ ਕਾਂਡੇ, ਗਰਮੀ ਬੜੀ ਹੈ।
ਹਾਂਜੀ ਮੰਮੀ, ਆ ਗਏ ਬਸ ਥੋੜਾ ਜਿਹਾ ਕੰਮ ਕਰਕੇ ਨਾ, ਤੁਸੀਂ ਚਲੋ, ਗਰਮੀ ਬੜੀ ਹੈ।
ਚਲੋ ਠੀਕ ਹੈ ਫਿਰ, ਆ ਜਿਓ।
ਅਸੀਂ ਵੀ ਆ ਗਏ ਹਾਂ।
ਚੰਗਾ।
ਆ ਵੀ ਵਧੀਆ ਹੋ ਗਿਆ ਵੀ ਮੰਮੀ ਨੂੰ ਗੱਲ ਦਾ ਪਤਾ ਨਹੀਂ ਲੱਗਾ।
ਹਾਂਜੀ।
ਜੇ ਕਿਤੇ ਪਤਾ ਲੱਗ ਜਾਂਦਾ ਨਾ ਤੇ ਮੰਮੀ ਨੂੰ ਸਾਂਭਣਾ ਔਖਾ ਹੋ ਜਾਣਾ ਸੀਗਾ।
ਹੋਰ ਕੀ ਆ, ਤੁਸੀਂ ਵੀ ਖਾਸ ਖਿਆਲ ਰੱਖਿਓ, ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਾ ਲੱਗੇ, ਐ ਮੁੜ ਕੇ ਹੋਰ ਟੈਨਸ਼ਨ ਲੈਣਗੇ।
ਨਹੀਂ, ਗਾਂਹ ਤੋਂ ਖਿਆਲ ਹੀ ਰੱਖੂੰਗਾ।
ਹੋਰ ਕੀ।
ਤੁਸੀਂ ਚਲੋ ਘਰ ਤੇ ਮੈਂ ਮਾੜਾ ਜਿਹਾ ਮੁੰਡੇ ਵੱਲੋਂ ਹੋ ਕੇ ਆਵਾਂ। ਉਹਨੂੰ ਆਖਿਆ ਮੈਂ ਕਿਹਾ ਮੈਨੇਜਰ ਨੂੰ ਫੋਨ ਕਰ, ਉਹਨੂੰ ਪੁੱਛਣਾ ਭਲਾ ਫੋਨ ਕੀਤਾ ਕਿ ਨਹੀਂ।
ਚਲੋ ਫਿਰ ਛੇਤੀ ਆ ਜਾਓ, ਮੰਮੀ ਨੇ ਫੇਰ ਪੁੱਛਣਾ ਮੈਨੂੰ।
ਠੀਕ ਆ? ਹਾਂ, ਕੋਈ ਨਹੀਂ, ਕੋਈ ਨੀ।
ਇੱਥੇ ਆ ਕੇ ਬਹਿ ਗਏ ਮੰਮੀ, ਅੰਦਰ ਬਹਿ ਜਾਂਦੇ।
ਆਉਣਾ ਕਿ ਮੈਂ ਤਾਂ ਉਦੋਂ ਦੀ ਸੋਚਣ ਡਈ ਆ ਵੀ ਵੇਖ ਕਿੱਦਾਂ ਦੇ ਲੋਕਾਂ ਦੇ ਹੈ ਰਿਸ਼ਤੇਦਾਰ ਹੁੰਦੇ, ਇੰਨਾ ਨਹੀਂ ਸੋਚਦੇ ਵੀ ਧੀਆਂ ਪੁੱਤ ਮਸਾਂ ਵਿਆਹੀ ਦੇ ਨੇ, ਭਾਰ ਲਾਈਦਾ ਸਿਰੋਂ। ਹੈਂ,
ਉਹ ਹਾਂਜੀ ਮੰਮੀ ਜੀ, ਸਾਰੇ ਥੋੜੀ ਇੱਕੋ ਜਿਹਾ ਸੋਚ ਸਕਦੇ ਆ। ਹੁਣ ਜਿਹਦੀ ਜਿੰਨੀ ਕੁ ਸੋਚ ਵਾ, ਉਹਨੇ ਓਨਾ ਕੀ ਸੋਚਣਾ।
ਤੇ ਉਹ ਭਰਾ ਕੀ ਵਿਚਾਰਾ ਸੋਚਦਾ ਹੋਊਗਾ ਕਿੱਦਾਂ ਉਹਨੇ ਗੱਡੀ ਦੇਣੀ ਹੈ, ਹਨਾ?
ਕੀ ਪਤਾ ਮੰਮੀ ਜੀ।
ਮਸਾਂ ਭਾਰ ਲਾਈਦਾ ਸਿਰੋਂ ਤੇ ਉਹ ਵਿਚਾਰਾ ਕੀ ਕਰਦਾ ਹੋਊਗਾ ਭਰਾ।
ਹੋਰ ਕੀ, ਇਹ ਤੇ ਗੱਲ ਹੈਗੀ ਆ, ਪਰ ਹੁਣ ਉਹਨਾਂ ਨੂੰ ਕੌਣ ਸਮਝਾਵੇ? ਜਦੋਂ ਉਹਨਾਂ ਇੱਕੋ ਰੱਟ ਲਾਈ ਆ ਤੇ ਫਿਰ ਦੇਣੀ ਪੈਣੀ ਆ, ਧੀ ਨਹੀਂ ਵਸਾਉਣੀ, ਕੀ ਕਰਨਾ ਫਿਰ।
ਦੇਣੀ। ਹੋਰ ਸ਼ੁਕਰ ਕਰੋ ਰੱਬ ਦੀ ਘੜੀ ਨੂੰ ਵੀ ਸਾਡੇ ਰਿਸ਼ਤੇਦਾਰ ਚੰਗੇ ਨੇ ਪੁੱਤ।
ਹੋਰ ਗਿਆ ਮੰਮੀ ਜੀ, ਇਹੋ ਹੱਥ ਜੋੜਨੀ ਆ ਵੀ ਚੱਲ ਅੱਗੇ ਵੀ ਚੰਗੇ ਹੀ ਰਹਿਣ, ਤੁਸੀਂ ਨਾ ਐਵੇਂ ਬਹੁਤੀ ਫਿਕਰ ਕਰਿਆ ਕਰੋ।
ਹਾਂ, ਮੈਂ ਤਾਂ ਕਹਿੰਦੀ ਹਾਂ ਰੱਬ ਗਾੜੀ ਹੱਥ ਜੋੜਨੀ ਆ, ਰੱਬਾ ਕਿਤੇ ਚਲੋ ਮੇਰੀ ਧੀ ਕਿਤੇ ਰਾਜੀ ਬਾਜੀ ਇਦਾਂ ਹੀ ਰਹੇ ਠੀਕ ਠਾਕ, ਹਨਾ।
ਉਹ ਕੋਈ ਗੱਲ ਨਹੀਂ ਮੰਮੀ ਜੀ, ਮੈਨੂੰ ਪਤਾ ਵਾ ਧੀਆਂ ਵਾਲਿਆਂ ਨੂੰ ਫਿਕਰ ਹੁੰਦੀ ਆ, ਪਰ ਐਵੇਂ ਬਹੁਤੀ ਫਿਕਰ ਨਾ ਕਰਿਆ ਕਰੋ।
ਹੂੰ। ਮੈਨੂੰ ਨਾ ਫੋਨ ਲਾ ਕੇ ਦੇ ਹਾਂ ਪਿੰਦਰ ਨੂੰ ਗੱਲ।
ਲਿਆਓ, ਤੁਹਾਡਾ ਵੀ ਮਨ ਹੋਰ ਦਾ ਹੋਰ ਹੋ ਜਾਊਗਾ।
ਆਹੋ, ਚੱਲ ਰਾਜੀ ਬਾਜੀ ਪੁੱਛਣੀ।
ਹਾਂਜੀ। ਹਲ ਚੁੱਕਦੇ ਆ ਨਾ, ਫਿਰ ਕਰ ਲਿਓ।
ਠੀਕ। ਹੈਲੋ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ, ਸਿਹਤਾਂ ਠੀਕ ਆ?
ਹਾਂਜੀ ਠੀਕ ਆ ਪੁੱਤ, ਤੂੰ ਸੁਣਾ, ਘਰ ਦੀ ਸੁਣਾ, ਸਾਰੇ ਠੀਕ ਠਾਕ?
ਹਾਂਜੀ, ਸਭ ਵਧੀਆ, ਠੀਕ ਠਾਕ ਨੇ।
ਅੱਛਾ, ਪ੍ਰਾਹੁਣੇ ਦਾ ਆਇਆ ਫੋਨ?
ਹਾਂਜੀ, ਉਹਨਾਂ ਦਾ ਵੀ ਆ ਜਾਂਦਾ ਆ, ਠੀਕ ਠਾਕ ਆ।
ਚਲੋ ਠੀਕ ਆ ਪੁੱਤ, ਮੇਰੀ ਗੱਲ ਸੁਣ, ਕਿਸੇ ਦਿਨ ਆਈ ਹੈ ਮਿਲ ਜੀ ਆਣ ਕੇ।
ਹਾਂਜੀ, ਵੇਖੂੰਗੀ ਮੰਮੀ ਜੀ, ਕਿੱਦਾਂ ਟਾਈਮ ਹੋਊਗਾ ਫਿਰ ਕੋਈ ਨਹੀਂ ਆਵਾਂਗੇ, ਤੁਸੀਂ ਮਾਰ ਦਿਓ ਫੇਰਾ।
ਕੋਈ ਨਹੀਂ, ਮੈਂ ਵੀ ਆਵਾਂਗੀ, ਤੁਸੀਂ ਆ ਜਿਓ ਚੰਗਾ ਕਿਸੇ ਦਿਨ।
ਹੂੰ। ਕੋਈ ਨੀ, ਕੋਈ ਨੀ, ਆਵਾਂਗੇ ਕਿਸੇ ਦਿਨ।
ਠੀਕ ਆ, ਹੋਰ ਸਭ ਠੀਕ ਠਾਕ ਆ ਨਾ?
ਹਾਂ ਹਾਂ ਹਾਂ, ਸਭ ਵਧੀਆ, ਠੀਕ ਠਾਕ ਨੇ।
ਚਲੋ ਠੀਕ ਆ ਪੁੱਤ, ਰੋਟੀ ਪਾਣੀ ਖਾਧਾ?
ਹਾਂਜੀ ਹਾਂਜੀ, ਰੋਟੀ ਪਾਣੀ ਖਾ ਲਿਆ, ਤੁਸੀਂ ਖਾ ਲਈ ਆ?
ਹਾਂ ਖਾ ਲਈ ਆ। ਮੇਰੀ ਗੱਲ ਸੁਣ, ਸੱਸ ਠੀਕ ਰਹਿੰਦੀ ਨਾ ਚੰਗੀ ਤੇਰੇ ਨਾਲ?
ਹਾਂਜੀ, ਸੱਸ ਬੜੀ ਵਧੀਆ, ਠੀਕ ਠਾਕ ਹੈ ਤਾਂ।
ਅੱਛਾ, ਚਲੋ ਪੁੱਤ, ਆਪ ਵੀ ਚੰਗੇ ਰਹੀਦਾ ਹੋਈਦਾ, ਠੀਕ ਆ।
ਨਹੀਂ ਨਹੀਂ, ਵਧੀਆ ਹੀ ਮੰਮੀ, ਜਿੱਦਾਂ ਤੁਸੀਂ ਕਹਿੰਦੇ ਆ ਨਾ ਉਦਾਂ ਹੀ ਕਰਦੀ ਆ।
ਠੀਕ ਆ, ਚਲੋ ਹੈਂ, ਠੀਕ ਆ ਫਿਰ, ਹੈਂ, ਚੰਗਾ ਫਿਰ।
ਹਾਂ, ਠੀਕ ਜੀ, ਓਕੇ।
ਓਕੇ। ਲੈ ਪੁੱਤ, ਰਾਜੀ ਬਾਜੀ ਆ, ਠੀਕ ਠਾਕ ਵਾ।
ਵੇਖਿਆ ਨਾ ਅੰਮੀ ਜੀ, ਉਹ ਕਿੰਨੀ ਖੁਸ਼ ਵਾ ਤੇ ਤੁਸੀਂ ਐਵੇਂ ਫਿਕਰ ਕਰਦੇ ਰਹਿੰਦੇ ਜੇ।
ਫਿਕਰ ਤੇ ਹੁੰਦਾ ਹੀ ਆ ਨਾ।
ਉਹ ਨਾ ਨਾ, ਐਵੇਂ ਨਾ ਕਰਿਆ ਕਰੋ, ਤੁਸੀਂ ਤੇ ਇੱਕੋ ਗੱਲ ਲੈ ਕੇ ਬਹਿ ਜਾਂਦੇ ਮਨ 'ਚ।
ਚੱਲ ਹੁਣ ਖੁਸ਼ ਹੋ ਗਿਆ ਦਿਲ ਕੁ ਸੁਣ ਕੇ ਵੀ।
ਹੋਰ ਕੀ ਆ।
ਚਲੋ ਠੀਕ।
ਚਲੋ ਉੱਠੋ ਤਾਂ ਅੰਦਰ ਚੱਲੀਏ।
ਚੱਲ।
ਬਾਹਰੋਂ ਆ ਕੇ ਤੇ ਇੱਥੇ ਫੇਰ ਸੋਚਣ ਦੇ ਬਹਿ ਕੇ।
ਚੱਲ ਕੋਈ ਨਹੀਂ ਪੁੱਤ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ। ਹੋਰ ਭਾਜੀ ਹੋਣੀ ਠੀਕ ਠਾਕ ਸਾਰੇ?
ਹਾਂਜੀ ਹਾਂਜੀ, ਠੀਕ ਠਾਕ ਸਭ ਵਧੀਆ। ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ?
ਹਾਂਜੀ ਵਧੀਆ। ਆਉਂਦਾ ਲਵਲੀ ਦਾ ਫੋਨ?
ਹਾਂਜੀ ਹਾਂਜੀ, ਆ ਜਾਂਦਾ ਵਾ, ਠੀਕ ਠਾਕ ਆ।
ਠੀਕ ਆ, ਛੁੱਟੀ ਵੱਲੋਂ ਨਹੀਂ ਦੱਸਦਾ?
ਭਾਜੀ ਅਜੇ ਤਾਂ ਕੁਝ ਨਹੀਂ ਦੱਸਦਾ ਛੁੱਟੀ ਵੱਲੋਂ ਵੀ ਕਦੋਂ ਮਿਲਣੀ ਆ। ਨਾਲੇ ਤੁਹਾਨੂੰ ਪਤਾ ਹੀ ਆ, ਆਰਮੀ ਦੀ ਡਿਊਟੀ ਜਿਹੜੀ ਬੜੀ ਸਖਤ ਹੁੰਦੀ ਆ, ਛੁੱਟੀ ਤਾਂ ਉਹਨਾਂ ਆਪਣੇ ਹਿਸਾਬ ਨਾਲ ਹੀ ਦੇਣੀ ਆ ਨਾ।
ਹਾਂਜੀ ਹਾਂਜੀ, ਉਹ ਤੇ ਹੈਗਾ ਭੈਣ ਜੀ। ਤੇ ਬਾਕੀ ਮੈਂ ਨਾ ਤੁਹਾਨੂੰ ਫੋਨ ਕੀਤਾ ਸੀ, ਜੋਬਨ ਹੋਣਾ ਦੀ ਗੱਲ ਹੋਈ ਹੋਣੀ ਆ ਤੁਹਾਡੇ ਨਾਲ?
ਹਾਂਜੀ। ਹਾਂਜੀ ਹਾਂਜੀ।
ਗੱਡੀ
ਆਏ ਸੀ ਭਾਜੀ। ਹਾਂਜੀ, ਹੋ ਗਈ ਗੱਲ।
ਗੱਡੀ ਬਾਰੇ। ਤੇ ਮੈਂ ਨਾ ਭੈਣ ਜੀ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਚਲੋ ਗੱਡੀ ਵੱਲੋਂ ਤੇ ਮੈਂ ਉਹਨਾਂ ਨੂੰ ਕਿਹਾ ਆ ਤੇ ਉਹ ਵਿਚਾਰਾ ਕਰਨ ਡਿਆ ਕੋਸ਼ਿਸ਼, ਕਹਿੰਦਾ ਮੈਂ ਗੱਡੀ ਦੇ ਦਿੰਦਾ।
ਹਾਂਜੀ।
ਤੇ ਭੈਣ ਜੀ ਹੁਣ ਇਦਾਂ ਆ ਵੀ ਚਲੋ ਜੇ ਉਹ ਗੱਡੀ ਵੱਲੋਂ ਮੰਨ ਹੀ ਗਏ ਆ ਤੇ ਤੁਸੀਂ ਨਾ ਗੱਡੀ ਛੋਟੀ ਦੀ ਕੋਸ਼ਿਸ਼ ਕਰਿਓ ਕਿ ਘੱਟ ਤੋਂ ਘੱਟ ਛੋਟੀ ਗੱਡੀ ਲਿਓ, ਕਿ ਜ਼ਿਆਦਾ ਖਰਚਾ ਨਾ ਮੁੰਡੇ ਦਾ ਹੋਵੇ।
ਠੀਕ ਜੀ। ਚਲੋ ਠੀਕ ਆ ਭਾਜੀ, ਮੈਂ ਤਾਂ ਜੋਬਨ ਨੂੰ ਉਦਣ ਵੀ ਕਿਹਾ ਸੀ ਕਿ ਅਸੀਂ ਕਿਹੜੀ ਚਲਾਉਣੀ ਆ, ਸਾਡੇ ਘਰ ਤੇ ਗੱਡੀ ਖਲੋਤੀ ਆ, ਸਾਡੇ ਜੋਗੀ ਤਾਂ ਉਹ ਵੀ ਬਹੁਤ ਆ। ਤੇ ਮੁੰਡੇ ਨਾਲ ਕਰ ਲੈਂਦੇ ਆ ਸਲਾਹ, ਜਿਹੜੀ ਮੁੰਡਾ ਕਹੂਗਾ ਉਹ ਦੇ ਦੇਣਾ, ਉਹਨੇ ਹੀ ਚਲਾਉਣੀ ਆ ਤੇ ਇਹਨਾਂ ਦੋਵਾਂ ਜੀਆਂ ਨੇ ਜਾਣਾ ਆਉਣਾ ਵਾ, ਅਸੀਂ ਕਿੱਥੇ ਜਾਣਾ ਵਾ?
ਠੀਕ ਹੈ। ਤੇ ਚਲੋ।
ਤੇ ਨਾ ਤੁਹਾਡੀ ਭਾਜੀ ਛਾਪ ਵੀ ਸਾਡੇ ਕੋਲ ਪਈ ਆ, ਤੁਹਾਡੀ ਅਮਾਨਤ ਵਾ। ਅਸੀਂ ਕਿਸੇ ਦਿਨ ਆਉਣਾ ਸੀ।
ਉਹ ਨਹੀਂ। ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਆਵੋ, 20 ਵਾਰੀ ਆਵੋ, ਪਰ ਛਾਪ ਦੀ ਕੋਈ ਜ਼ਰੂਰਤ ਨਹੀਂ, ਛਾਪ ਰਹਿਣ ਦਿਓ ਤੁਸੀਂ ਆਪਣੇ ਕੋਲ ਹੀ। ਉੱਦਾਂ 20 ਵਾਰੀ ਆਇਓ, ਕੋਈ ਗੱਲ ਨਹੀਂ ਭੈਣ ਜੀ।
ਨਹੀਂ ਨਹੀਂ ਭਾਜੀ, ਉਹ ਤੁਹਾਡੀ ਅਮਾਨਤ ਵਾ। ਅਸੀਂ ਨਾ ਕੋਈ ਨੀ ਸਲਾਹ ਕਰਨੇ ਆ ਕਿ ਕਿੱਦਾਂ ਦਾ ਪ੍ਰੋਗਰਾਮ ਬਣਾਉਂਦੇ ਆ, ਫਿਰ ਤੁਹਾਨੂੰ ਫੋਨ ਕਰ ਦਾਂਗੇ, ਨਾਲੇ ਤੁਹਾਨੂੰ ਮਿਲ ਗਿਲ ਜਾਵਾਂਗੇ ਤੇ ਨਾਲੇ ਤੁਹਾਨੂੰ ਛਾਪ ਫੜਾ ਦਾਂਗੇ।
ਠੀਕ ਹੈ ਭੈਣ ਜੀ, ਤੁਸੀਂ ਆਇਓ ਉੱਦਾਂ ਕੋਈ ਗੱਲ ਨਹੀਂ, ਪਰ ਛਾਪ ਨਾ ਲੈ ਕੇ ਆਇਓ, ਠੀਕ ਆ?
ਨਹੀਂ ਨਹੀਂ ਭਾਜੀ, ਇਹ ਕਿੱਦਾਂ ਦੀ ਗੱਲ ਵਾ ਕਿ ਛਾਪ ਨਾ ਲੈ ਕੇ ਆਇਓ?
ਉਹ ਨਹੀਂ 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 ਭੈਣ ਜੀ, ਚੰਗੇ ਨਹੀਂ ਲੱਗੀਦਾ ਇੱਦਾਂ।
ਉਹ ਰਿਸ਼ਤਾ ਪੱਕਾ ਸੀ।
ਤੇ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਮਿਲ ਗਿਲ ਜਾਇਓ, ਪਰ ਛਾਪ ਨਾ ਲਿਆਇਓ ਨਾਲ, ਠੀਕ ਆ?
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਆ ਸਲਾਹ, ਜਿੱਦਾਂ ਕਹਿਣਗੇ ਉਦਾਂ ਹੀ ਕਰ ਲਾਂਗੇ।
ਠੀਕ ਹੈ, ਚਲੋ ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਦੇਖ ਲੈ ਪਰਮੀਤ ਹਾਲ ਇਹਨਾਂ ਦਾ, ਹੁਣ ਗੱਡੀ ਮਿਲਣ ਵਾਲੀ ਹੋ ਗਈ ਹੈ ਨਾ, ਤੇ ਹੁਣ ਕਹਿੰਦੇ ਕਿ ਛਾਪ ਤੁਹਾਡੀ ਸਾਡੇ ਕੋਲ ਪਈ ਦੀ ਆ, ਤੇ ਅਸੀਂ ਆਵਾਂਗੇ, ਨਾਲੇ ਤੁਹਾਨੂੰ ਮਿਲ ਜਾਂਗੇ ਤੇ ਨਾਲੇ ਛਾਪ ਦੇ ਜਾਂਗੇ।
ਤੁਸੀਂ ਕਹਿਣਾ ਸੀ ਆਪਾਂ ਸਾਨੂੰ ਨਹੀਂ ਚਾਹੀਦੀ ਛਾਪ।
ਮੈਂ ਤੇ ਕਹਿ ਤਾ ਆ।
ਛਾਪ ਸਾਂਭ ਕੇ ਰੱਖੋ।
ਮੈਂ ਤੇ ਪਰਮੀਤ ਕਹਿ ਤਾ ਆ ਕਿ ਭੈਣ ਜੀ, ਤੁਸੀਂ ਉਦਾਂ 20 ਵਾਰੀ ਆਓ, ਕੋਈ ਗੱਲ ਨਹੀਂ, ਮਿਲ ਗਿਲ ਜਾਓ, ਪਰ ਛਾਪ ਨਾ ਲੈ ਕੇ ਆਇਓ, ਮੈਂ ਨਹੀਂ ਛਾਪ ਰੱਖਣੀ। ਇਹ ਨਹੀਂ ਨਹੀਂ ਭਾਜੀ, ਇਹ ਤੁਹਾਡੀ ਅਮਾਨਤ ਆ।
ਆਹੋ, ਜਦੋਂ ਆਪਾਂ ਉਹ ਦਿੰਦੇ ਨਹੀਂ ਗੱਡੀ, ਉਦੋਂ ਇਹਨਾਂ ਨੇ ਸਾਨੂੰ ਕਿੰਨਾ ਤੰਗ ਕੀਤਾ ਸੀ। ਜੇ ਹੁਣ ਗੱਡੀ ਦੇਣ ਲੱਗੇ ਆ, ਦਿਨ ਬਦਲਣ ਲੱਗੇ ਆ, ਤਾਂ ਹੁਣ ਸਾਨੂੰ ਕਹਿਣ ਡਿਆ ਪਿਆ ਵੀ ਸਾਨੂੰ ਛਾਪ ਤੁਹਾਨੂੰ ਦੇ ਦਿੰਦੇ ਆ।
ਦੇਖ ਲਓ ਦੁਨੀਆ ਦਾ ਹਾਲ ਹੈ, ਲੋਕੀ ਹੋ ਹੀ ਇਸੇ ਕੰਮ ਪਿੱਛੇ ਗਏ ਆ, ਦੇਖ ਲੈ।
ਜੇ ਕੋਈ ਖੁਸ਼ੀ ਨਾਲ ਆਪਣੀ ਚੀਜ਼ ਦੇਵੇ ਨਾ, ਉਹਦੇ ਵਰਗੀ ਰੀਸ ਨਹੀਂ ਹੈ। ਪਰ ਜੇ ਉਦੋਂ ਮੰਗ ਮੰਗ ਕੇ ਅਗਲੇ ਨੂੰ ਤੰਗ ਕਰਨਾ, ਫਿਰ ਉਹ ਥੋੜੀ ਗੱਲ ਬਣਦੀ ਹੈ।
ਬਿਲਕੁਲ। ਹੁਣ ਕਿੰਨਾ ਜ਼ੋਰ ਪਾ ਕੇ ਇਹਨਾਂ ਨੇ ਤੇ ਕਿੰਨਾ ਚਿਰ ਮੈਂ ਲਮਕਾ ਕੇ ਰੱਖਿਆ, ਮੈਂ ਜੋਬਨ ਨੂੰ ਦੱਸਿਆ ਹੀ ਨਹੀਂ ਗੱਡੀ ਵੱਲੋਂ, ਹਨਾ?
ਉਹ ਕਿੰਨੇ ਤਰਲੇ ਕੀਤੇ ਇਹਨਾਂ ਦੇ।
ਹੁਣ ਉਹ ਵਿਚਾਰੇ ਕਿਹੜੇ ਹਿਸਾਬ ਨਾਲ ਉਹਨੇ ਗੱਡੀ ਦੇਣੀ ਆ? ਤੇ ਹੁਣ ਵੇਖ ਲਾ, ਉਦੋਂ ਦਾ ਇਹਨੇ ਸਾਨੂੰ ਫੋਨ ਨਹੀਂ ਕੀਤਾ। ਹੁਣ ਜੋਬਨ ਹੋ ਕੇ ਆਇਆ ਨਾ, ਜੋਬਨ ਕਿਹਾ ਆ ਕਿ ਕੋਈ ਗੱਲ ਨਹੀਂ, ਮੈਂ ਗੱਡੀ ਦਾ ਤੁਹਾਨੂੰ ਕਰ ਦਿੰਨਾ।
ਤਾਂ ਹੀ ਫੋਨ ਕੀਤਾ।
ਤੇ ਹੁਣ ਫੋਨ ਵੀ ਕਰ ਲਿਆ ਤੇ ਛਾਪ ਦਾ ਵੀ ਚੇਤਾ ਆ ਗਿਆ। ਜੋ ਮਰਜ਼ੀ ਹੋ ਜੇ ਪਰਮੀਤ, ਛਾਪ ਨਹੀਂ ਇਹਨਾਂ ਦੀ ਰੱਖਣੀ, ਠੀਕ ਆ?
ਹਾਂਜੀ।
ਮੈਂ ਹੋ ਸਕਦਾ ਕਿਤੇ ਘਰ ਨਾ ਹੋਵਾਂ, ਮੇਰੇ ਮਗਰੋਂ ਆ ਜਾਣ, ਪਰ ਛਾਪ ਨਹੀਂ ਇਹਨਾਂ ਦੀ ਰੱਖਣੀ, ਠੀਕ ਆ?
ਕੋਈ ਗੱਲ ਨਹੀਂ, ਜੇ ਤੁਹਾਡੇ ਮਗਰੋਂ ਵੀ ਆਣਗੇ ਨਾ, ਤੇ ਛਾਪ ਨਹੀਂ ਆਪਾਂ ਰੱਖਣੀ। ਹੁਣ ਛਾਪ ਆਪਾਂ ਕੀ ਕਰਨੀ ਹੈ ਇੰਨੀ ਬੇਇੱਜ਼ਤੀ ਕਰਾ ਕੇ?
ਚੱਲ ਠੀਕ ਆ, ਮੈਂ ਜੋਬਨ ਨਾਲ ਵੀ ਕਰਨਾ ਗੱਲ।
ਹਾਂਜੀ।
ਕੀ ਕਰਨ ਡਿਆ ਉਹ?
ਠੀਕ ਹੈ।
ਕਿੱਦਣ ਤੱਕ ਕਰਨਾ ਗੱਡੀ ਦਾ ਪ੍ਰੋਗਰਾਮ, ਹਨਾ?
ਚਲੋ ਠੀਕ, ਮੈਂ ਕੰਮ ਕਰਨਾ ਫਿਰ।
ਚਲੋ ਕਰ ਲਓ, ਕਰ ਲਓ, ਠੀਕ ਆ।
ਵਿਚੋਲੇ ਦੇ ਕੰਮ ਵੇਖ ਲਾ, ਇਹ ਗੱਡੀ ਛੋਟੀ ਲਿਓ। ਉਹ ਤੇ ਸਾਡੀ ਮਰਜ਼ੀ ਆ ਵੀ ਛੋਟੀ ਲੈਣੀ ਆ ਕਿ ਵੱਡੀ ਲੈਣੀ ਆ। ਕਿੱਡਾ ਡਿਆ ਵਾ ਸਲਾਹਾਂ ਦੇਣ। ਮਸਾਂ ਤੇ ਉਹ ਮੰਨੇ ਆ। ਹੁਣ ਤੇ ਲਵਲੀ ਨੂੰ ਫੋਨ ਕਰਕੇ ਪੁੱਛਦੀ ਆ ਵੀ ਪੁੱਤ ਕਿਹੜੀ ਗੱਡੀ ਚਾਹੀਦੀ ਆ। ਹੁਣ ਮੌਕਾ ਮਿਲਿਆ ਈ ਓ, ਨਹੀਂ ਤਾਂ ਮੁੜ ਕੇ ਨਹੀਂ ਮੰਨਣਾ। ਨਹੀਂ ਤੂੰ ਕੀ ਫੋਨ 'ਚ ਵੜੀ ਆ? ਤੈਨੂੰ ਕੋਈ ਲਾਗੇ ਪਤਾ ਨਹੀਂ ਆ ਵੀ ਕੀ ਗੱਲਾਂ ਬਾਤਾਂ ਹੋਣ ਡਈਆਂ ਵਾ?
ਮੰਮੀ, ਮੇਰੀ ਗੱਲ ਸੁਣੋ, ਜਿੱਦਣ ਘਰ 'ਚ ਗੱਡੀ ਆ ਗਈ ਨਾ, ਤੁਹਾਨੂੰ ਉਹਨੇ ਪੁੱਛਣਾ ਨਹੀਂ ਆ।
ਨਹੀਂ ਉਹਨੇ ਪੁੱਛਣਾ ਨਹੀਂਗਾ, ਗਾੜੀ ਵੀ ਤੇਰੀ ਮਾਂ ਵਾ।
ਕੋਈ ਕੋਈ ਗੱਲ ਨਹੀਂ, ਮੈਂ ਵੀ ਇੱਥੇ ਹੀ ਆ, ਲੱਗ ਜਾਣਾ ਪਤਾ ਤੁਹਾਨੂੰ।
ਇਹ ਗੱਲ ਕਿੱਦਾਂ ਕਹਿਤੀ ਤੂੰ? ਤੂੰ ਵੇਖੀ ਜਾਵੀਂ, ਜੇ ਤੀਰ ਵਾਂਗ ਸਿੱਧੀ ਨਾ ਨਾ ਕਰਤੀ ਤੇ ਮੈਨੂੰ ਵੀ ਰਮਨ ਨਾ ਕਹੀਂ।
ਚਲੋ ਕੋਈ ਗੱਲ ਨਹੀਂ ਮੰਮੀ, ਅੱਗੇ ਅੱਗੇ ਵੇਖਦੇ ਆ ਕੀ ਬਣਦਾ ਵਾ।
ਨਿਹਾਨ ਦਾ ਜੇ ਘੱਟ ਹੀ ਲਾਇਆ ਕਰ। ਤਾਂ ਕੌਣ ਆਇਆ ਵਾ ਗੇਟ ਗਾੜੀ? ਬੈਲ ਵੱਜੀ ਓ, ਜਾ ਵੇਖਾਂ।
ਵੇਖ ਕੇ ਆਉਣੀ ਮੈਂ।
ਦੁਪਹਿਰ ਲੱਗੀ ਆ, ਹੁਣ ਕੌਣ ਆ ਗਿਆ ਵਾ?
ਤੁਸੀਂ?
ਹੈਰਾਨ ਕਿਉਂ ਹੋ ਗਈ ਆ? ਪਹਿਲੀ ਵਾਰੀ ਵੇਖਿਆ ਮੈਨੂੰ?
ਹਾਏ ਹਾਏ, ਇਹ ਕਿੱਧਰ ਆ ਗਏ ਆ? ਕੋਈ ਨਵਾਂ ਨਾ ਪੰਗਾ ਪਾ ਦੇਣ ਹੁਣ।